ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਨਯੋਗ ਡਾਕਟਰ SP Singh Oberoi ਸਾਹਿਬ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਮੈਂਟ ਟਰਸਟੀ, ਜਿਨ੍ਹਾਂ ਨੇ ਹੜ੍ਹ ਪੀੜਤ ਦੇ ਵਿੱਚ ਬਹੁਤ ਇੱਕ ਅਹਿਮ ਸੇਵਾ ਜਿਹੜੀ ਨਿਭਾਈ ਹੈ, ਕਿਉਂਕਿ ਉਸ ਟਾਈਮ ਤੇ ਉਹ ਬਾਹਰ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਪੂਰੇ ਪੰਜਾਬ ਦੀਆਂ ਇਕਾਈਆਂ ਨੂੰ ਉਸੇ ਟਾਈਮ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਉੱਥੋਂ ਦੀ ਹਾਲ ਚਾਲ ਪੁੱਛੋ, ਪਬਲਿਕ ਦਾ ਕੀ ਹਾਲ ਚਾਲ ਹੈ, ਕੀ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ। ਜਦੋਂ ਸਾਨੂੰ ਉਹਨਾਂ ਨੇ ਹੁਕਮ ਕੀਤੇ ਤੇ ਅਸੀਂ ਉਸੇ ਵੇਲੇ ਹੀ ਆਪਣੇ ਤਰਨਤਾਰਨ ਜ਼ਿਲ੍ਹੇ ਦੀ ਟੀਮ ਪੂਰੀ ਲੈ ਕੇ ਅਸੀਂ ਆਪਣੀਆਂ ਟੀਮਾਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਦੋਂ ਭੇਜਿਆ, ਉੱਥੋਂ ਦੇ ਲੋਕਾਂ ਦੇ ਹਾਲਾਤ ਵੇਖੇ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ ਆਹ ਵਾਲੀਆਂ ਵਾਲੀਆਂ ਚੀਜ਼ਾਂ ਦੀ ਲੋੜ ਆ, ਕਿ ਜਿਹੜਾ ਯਕਦਮ ਪਾਣੀ ਆ ਗਿਆ, ਉਹਦੇ ਕਰਕੇ ਸਾਨੂੰ ਸਾਂਭ ਸੰਭਾਲ ਦੇ ਵਿੱਚ ਸਾਡੀਆਂ ਚੀਜ਼ਾਂ ਦਾ ਜਿਹੜਾ ਨੁਕਸਾਨ ਹੋ ਗਿਆ। ਫਿਰ ਮਾਨਯੋਗ ਡਾਕਟਰ SP Singh Oberoi ਸਾਹਿਬ ਨੂੰ ਅਸੀਂ ਹਰਾ ਚਾਰਾ, ਸੈਲਡ, ਨਾਲ ਰਾਸ਼ਨ ਦੀਆਂ ਕਿੱਟਾਂ ਦਾ, ਨਾਲ ਅਸੀਂ ਉਹਨਾਂ ਨੂੰ ਤਰਪਾਲਾਂ, ਨਾਲ ਅਸੀਂ ਉਹਨਾਂ ਨੂੰ ਮੱਛਰਦਾਨੀਆਂ ਆਦਿ ਮੈਡੀਸਨ ਦਾ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਜਿਹੜਾ ਕਿ ਤੁਰੰਤ ਉਹਦਾ ਫੈਸਲਾ ਲੈਂਦੇ ਹੋਏ ਉਹਨਾਂ ਨੇ ਸਾਨੂੰ ਹਦਾਇਤਾਂ ਕਰਤੀਆਂ ਕਿ ਤੁਹਾਡੇ ਕੋਲ 24 ਘੰਟਿਆਂ ਦੇ ਵਿੱਚ ਵਿੱਚ ਇਹ ਸਾਰਾ ਸਮਾਨ ਤੁਹਾਡੇ ਕੋਲ ਪਹੁੰਚਦਾ ਹੋ ਜਾਵੇਗਾ। ਜਿੱਥੇ ਅਸੀਂ ਮਾਨਯੋਗ ਸਰਦਾਰ ਜੱਸਾ ਸਿੰਘ ਜੀ, ਹੈੱਡ ਆਫਿਸ ਪਟਿਆਲਾ, ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ, ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਹਰ ਕੋਈ ਬੇਨਤੀ ਨੂੰ ਪ੍ਰਵਾਨ ਕਰਕੇ ਓਬਰਾਏ ਸਾਹਿਬ ਕੋਲੋਂ ਉਸੇ ਵੇਲੇ ਡਿਮਾਂਡ ਸਾਡੀ ਪੂਰੀ ਕਰਵਾ ਦਿੰਦੇ ਨੇ। ਜੋ ਅੱਜ ਫੋਗ ਮਸ਼ੀਨ ਜਿਹੜੀ ਅਸੀਂ ਓਬਰਾਏ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਅੱਜ ਸਾਨੂੰ ਇਹ ਚੀਜ਼ ਦੀ ਬਹੁਤ ਲੋੜ ਆ, ਜਿਵੇਂ ਮਲੇਰੀਆ ਹੋ ਗਿਆ ਜਾਂ ਆਪਣਾ ਡੇਂਗੂ ਹੋ ਗਿਆ, ਇਹਦੇ ਵਾਸਤੇ ਜਿਹੜਾ ਕਿ ਇੱਕ ਫੋਗ ਜਿਹੜੀ ਮਸ਼ੀਨ ਆ, ਉਹ ਬਹੁਤ ਲਾਜ਼ਮੀ ਸਾਨੂੰ ਚਾਹੀਦੀ ਆ। ਉਹਨਾਂ ਨੇ ਪਹਿਲ ਦੇ ਆਧਾਰ ਤੇ ਅੱਜ ਪਟਿਆਲੇ ਤੋਂ ਟੀਮ ਭੇਜ ਕੇ ਆਪਣੀ ਸਾਡੇ ਉਹਨਾਂ ਨੇ ਹਵਾਲੇ ਕੀਤੀ ਹੈ ਮਸ਼ੀਨ, ਜੋ ਅਸੀਂ ਇਸ ਮਸ਼ੀਨ ਨੂੰ ਉਸ ਜਗ੍ਹਾ ਤੇ ਅਸੀਂ ਵਰਤਾਂਗੇ ਜਿੱਥੇ ਇਸ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਪਹਿਲ ਦੇ ਆਧਾਰ ਤੇ ਅਸੀਂ ਜਿਵੇਂ ਦਰਿਆਵੀ ਏਰੀਆ ਵਾ, ਉਹਦੇ ਵਿੱਚ ਜਾ ਕੇ ਸਾਡੀਆਂ ਅਸੀਂ ਦੋ ਤਿੰਨ ਆਪਣੀਆਂ ਟੀਮਾਂ ਬਣਾਵਾਂਗੇ ਕਿ ਜਿਹੜੀਆਂ ਵਾਰੀ-ਵਾਰੀ ਸਿਰ ਜਾ ਕੇ ਉੱਥੇ ਉਹਨਾਂ ਪਿੰਡਾਂ ਦੇ ਵਿੱਚ ਇਹ ਸਪਰੇਅ ਕਰਨਗੇ। ਜਿੱਥੇ ਵੀ ਸਾਨੂੰ ਮਾਨਯੋਗ DC ਸਾਹਿਬ, ਪ੍ਰਸ਼ਾਸਨ ਸਾਨੂੰ ਹੁਕਮ ਕਰੇਗਾ, ਜਿਸ ਤਰ੍ਹਾਂ ਸਾਨੂੰ ਓਬਰਾਏ ਸਾਹਿਬ, ਸਰਦਾਰ ਜੱਸਾ ਸਿੰਘ ਜੀ, ਸਾਡੇ ਪੰਜਾਬ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਹੇਰ ਸਾਹਿਬ, ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਪ੍ਰਿੰਸ ਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਹੁਕਮ ਕਰਨਗੇ, ਅਸੀਂ ਉਸੇ ਤਰ੍ਹਾਂ ਹੀ ਸੰਸਥਾ ਦੇ ਮੁਤਾਬਕ ਅਸੀਂ ਚੱਲਾਂਗੇ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਡਾਕਟਰ SP Singh ji Oberoi, managing trustee, Sarbat da Bhala charitable trust ਦਾ ਅਤੇ ਸਰਦਾਰ ਜੱਸਾ ਸਿੰਘ ਜੀ, ਪ੍ਰਧਾਨ ਆਲ ਇੰਡੀਆ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੀ ਕਿ ਉਹਨਾਂ ਨੇ ਹੜ੍ਹ ਦੇ ਸਮੇਂ ਵਿੱਚ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ ਜੀ। ਖਾਸ ਤੌਰ ਤੇ ਡਾਕਟਰ SP Singh Oberoi ਜੀ ਜਿਸ ਤਰ੍ਹਾਂ ਕੈਨੇਡਾ ਦੇ ਟੂਰ ਤੇ ਸੀ, ਉਹ ਪੰਜਾਬ ਦੇ ਦਰਦ ਨੂੰ ਸਮਝਦੇ ਹੋਏ ਆਪਣਾ ਟੂਰ ਜਿਹੜਾ ਵਿਚਾਲੇ ਛੱਡ ਕੇ ਔਰ ਇਨਸਾਨੀਅਤ ਨੂੰ ਪਹਿਲ ਦਿੰਦੇ ਹੋਏ ਸਭ ਤੋਂ ਪਹਿਲਾਂ ਜੀ ਇੱਥੇ ਦੁਖੀ ਲੋਕਾਂ ਦੀ ਮਦਦ ਲਈ ਹਾਜ਼ਰ ਹੋਏ ਨੇ। ਖਾਸ ਤੌਰ ਤੇ ਉਹਨਾਂ ਵੱਲੋਂ ਹੜ੍ਹ ਪੀੜਤਾਂ ਲਈ ਸਾਈਲੇਜ ਕਿੱਟਾਂ, ਰਾਸ਼ਨ ਦਾ, ਮੱਛਰਦਾਨੀਆਂ, ਓਡੋਮਾਸ, ਜੋ ਵੀ ਵੈਟਰਨਰੀ ਦੀ ਮੈਡੀਸਨ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਤੇ ਦੂਸਰੀ ਮੈਡੀਸਨ ਵੀ ਜ਼ਰੂਰ ਭੇਜਣ ਦੀ। ਫੌਗ ਮਸ਼ੀਨਾਂ ਦੀ ਅਸੀਂ ਉਹਨਾਂ ਦੇ ਕੋਲੋਂ ਦੋ ਦੀ ਡਿਮਾਂਡ ਕੀਤੀ ਸੀ, ਇੱਕ ਜਿਹੜੀ ਸਾਨੂੰ ਅੱਜ ਮਿਲ ਗਈ ਆ, ਉਹਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ ਸਾਡੀ ਟੀਮ ਜਿਹੜੀ ਆ, ਜੋ ਵੀ ਹਦਾਇਤਾਂ ਪ੍ਰਸ਼ਾਸਨ ਵੱਲੋਂ ਔਰ ਹੈੱਡ ਆਫਿਸ ਪਟਿਆਲਾ ਵੱਲੋਂ ਹੋਣਗੀਆਂ, ਉਹਦੇ ਮੁਤਾਬਕ ਅਸੀਂ ਇਹਦੀ ਵਰਤੋਂ ਕਰਾਂਗੇ ਜੀ। ਇੰਨੀਆਂ ਹੀ ਗੱਲਾਂ ਕਹਿੰਦਾ ਆ, ਮਾਫ ਖਿਮਾ ਦਾ ਜਾਚਕ।
ਤੁਸੀਂ ਉੱਥੇ ਜਾ ਕੇ ਵਿਚਰਦੇ ਜੇ, ਮਤਲਬ ਕਿਸ ਤਰ੍ਹਾਂ ਲੱਗਦਾ, ਹੋਰ ਕਿਹੜੀ ਕਿਹੜੀ ਚੀਜ਼ਾਂ ਦੀ ਉੱਥੇ ਮਤਲਬ ਸਮੇਂ ਦੇ ਹਿਸਾਬ ਨਾਲ ਜ਼ਰੂਰਤ ਹੈ?
ਵੇਖੋ ਜੀ, ਇਸ ਵੇਲੇ ਜਿਹੜੀ ਲੋੜ ਆ, ਇੱਕ ਤੇ ਸਾਈਲੇਜ ਕਿੱਟਾਂ ਦੀ ਬਹੁਤ ਲੋੜ, ਕਿਉਂਕਿ ਹਰੇ ਚਾਰੇ ਦੀ ਬਹੁਤ ਮਤਲਬ ਟੋਟ ਆ ਗਈ ਆ। ਦੂਸਰੇ ਨੰਬਰ ਦੇ ਉੱਤੇ ਹੁਣ ਜਿਹੜੀ ਲੋੜ ਪੈਣੀ ਹੈ ਜੀ ਮੈਡੀਸਨ ਦੀ ਔਰ ਵੈਟਰਨਰੀ ਮੈਡੀਸਨ। ਤੀਸਰਾ ਚੌਥਾ ਨੰਬਰ ਹੈਗਾ ਜੀ ਡੀਜ਼ਲ। ਤੇ ਜਿਸ ਤਰ੍ਹਾਂ ਉਹਨਾਂ ਲੋਕਾਂ ਦੀ ਅਸੀਂ ਮਤਲਬ ਮੰਨ ਲਓ ਵੀ ਕਣਕ ਬੀਜਣੀ ਆ ਜੀ, ਉਹਦੇ ਵਿੱਚ ਅਸੀਂ ਉਹਨਾਂ ਦੀ ਬੀਜ, ਖਾਦ ਕੁਝ ਮੁਹੱਈਆ ਕਰਾ ਸਕੀਏ, ਤੇ ਉਹਦੇ ਲਈ ਵੀ ਅਸੀਂ ਡਾਕਟਰ SP Singh Oberoi ਜੀ ਨੂੰ ਤਰਨਤਾਰਨ ਦੀ ਟੀਮ ਵੱਲੋਂ ਬੇਨਤੀ ਕਰਾਂਗੇ ਵੀ ਉਹ ਜ਼ਰੂਰ ਹਰ ਇੱਕ ਦੀ ਬਾਂਹ ਫੜਨ ਜੀ।